ਅੱਜ ਬਰਨਾਲਾ ਵਿਖੇ ਮੈਂਬਰ ਆਫ ਲੋਕ ਸਭਾ ਹਲਕਾ ਸੰਗਰੂਰ ਗੁਰਮੀਤ ਸਿੰਘ ਮੀਤ ਹੇਅਰ ਵੱਲੋਂ ਇੰਦਰਲੋਕ ਕਲੋਨੀ ਵਿਖੇ ਬੂਟੇ ਲਗਾਏ ਗਏ। ਉਹਨਾਂ ਕਿਹਾ ਕਿ ਸੀਐਮ ਭਗਵੰਤ ਮਾਨ ਦੇ ਉਪਰਾਲੇ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਤਿੰਨ ਕਰੋੜ ਬੂਟੇ ਲਗਾਏ ਜਾਣ ਦਾ ਮਿਸ਼ਨ ਅਤੇ ਹਲਕਾ ਬਰਨਾਲਾ ਵਿੱਚ ਤਿੰਨ ਪੰਜ ਲੱਖ ਬੂਟੇ ਨਵੇਂ ਬੂਟੇ ਲਗਾਏ ਜਾਣੇ ਹਨ ਅਤੇ ਸਾਰੇ ਹੀ ਸਕੂਲਾਂ ਕਾਲਜਾਂ ਨੂੰ ਵੀ ਇਸੇ ਤਰ੍ਹਾਂ ਹੀ ਹਰਿਆ ਭਰਿਆ ਬਣਾਇਆ ਜਾਵੇਗਾ। ਹਲਕਾ ਬਰਨਾਲਾ ਤੋਂ ਮਿਸ਼ਨ ਦੀ ਜਿਹੜੀ ਅਚੀਵਮੈਂਟ ਦੇ ਸੱਤਰ ਪਰਸੈਂਟ ਬੂਟੇ ਲੱਗ ਚੁੱਕੇ ਹਨ। ਉਹਨਾਂ ਇਹ ਵੀ ਕਿਹਾ ਕਿ ਬੂਟੇ ਲਾਉਣ ਦੇ ਨਾਲ ਨਾਲ ਇਹਨਾਂ ਦੀ ਦੇਖਭਾਲ ਵੀ ਬਹੁਤ ਜ਼ਰੂਰੀ ਹੈ, ਤਾਂ ਕਿ ਹਰੇ ਬੂਟੇ ਦਰੱਖਤਾਂ ਬਣ ਕੇ ਆਪਾਂ ਨੂੰ ਸ਼ੁੱਧ ਵਾਤਾਵਰਨ ਦੀ ਛਾਂ ਦੇ ਸਕਣ।
ਤੇ ਕਿ ਕਿੰਨੇ ਕੁ ਤਰ੍ਹਾਂ ਦੇ ਇਸ ਤਰ੍ਹਾਂ ਬੂਟੇ ਲਾਏ ਜਾਣੇ, ਕਿਸ ਤਰ੍ਹਾਂ ਹ- ਹਰਿਆ ਮਰੀ ਗ੍ਰੀਨਰੀ ਲਿਆਂਦੀ ਹੈ?
ਦੇਖੋ ਜੀ, ਬਰਨਾਲੇ ਹਲਕੇ ਦੇ ਵਿੱਚ ਅ, ਜਿਵੇਂ ਸੀਐਮ ਸਾਹਿਬ ਦਾ ਜਿਹੜਾ ਇੱਕ ਉਪਰਾਲਾ ਹੈਗਾ ਕਿ ਪੂਰੇ ਪੰਜਾਬ ਦੇ ਵਿੱਚ ਤਿੰਨ ਕਰੋੜ ਬੂਟਾ ਜਿਹੜਾ ਨਵਾਂ ਲਗਾਇਆ ਜਾਣਾ ਤੇ ਬਰਨਾਲੇ ਹਲਕੇ 'ਚ ਜਿਹੜਾ ਪੰਜ ਲੱਖ ਜਿਹੜਾ ਜ਼ਿਲ੍ਹੇ 'ਚ ਪੂਰੇ 'ਚ ਜਿਹੜੇ ਬੂਟੇ ਆ ਉਹ ਲਗਾਏ ਜਾਣੇ ਆ। ਤੇ ਇੱਥੇ ਵੀ ਤੁਸੀਂ ਦੇਖੋ ਵੀ ਸ਼ਹਿਰ ਦੇ ਵਿੱਚ ਆ ਅ, ਇੰਦਰਲੋਕ ਕਲੋਨੀ ਸਾਹਮਣੇ ਸੀ ਅਮਲਤਾਸ ਦਾ ਜਿਹੜਾ ਬੂਟਾ ਉਹ ਲਗਾਇਆ ਤੇ ਇਸ ਤਰ੍ਹਾਂ ਦੇ ਬੂਟੇ ਪੂਰੇ ਸ਼ਹਿਰ ਦੇ ਵਿੱਚ, ਅ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਤੇ ਤਕਰੀਬਨ ਸੱਤਰ ਪਰਸੈਂਟ ਜਿਹੜਾ ਟਾਰਗੇਟ ਹੈ ਬਰਨਾਲੇ ਦਾ ਉਹ ਪੂਰਾ ਜਿਹੜਾ ਅਚੀਵ ਹੋ ਚੁੱਕਿਆ ਤੇ ਬਾਕੀ ਵੀ ਜਿਹੜਾ ਜਲਦ ਕਰ ਲਿਆ ਜਾਊਗਾ। ਪਰ ਇਹਦੇ ਵਿੱਚ ਮੈਂ ਇੱਕ ਬੇਨਤੀ ਜਿਹੜੀ ਨਿੱਜੀ ਤੌਰ ਤੇ ਸਾਰੇ ਬਰਨਾਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕਰਨੀ ਚਾਹਣਾ ਵੀ ਬੂਟੇ ਲੱਗਣ ਦੇ ਨਾਲ ਵੀ ਇਕੱਲਾ ਕਹਿ ਲਓ ਵੀ ਹੱਲ ਨਹੀਂ ਹੋਣਾ। ਚਲੋ ਠੀਕ ਹੈ, ਅ, ਸਰਕਾਰ ਦੀ ਵੀ ਰਿਸਪੌਂਸਿਬਿਲਟੀ ਹੈ, ਕਮੇਟੀ ਦੀ ਵੀ ਹੈ ਵੀ ਇਹਨਾਂ ਨੂੰ ਪਾਣੀ ਪਾਵੇ, ਪਰ ਮੈਂ ਉਹ ਕਹੂੰਗਾ ਵੀ ਕਿ ਜਿਹੜੇ ਪਿੰਡਾਂ 'ਚ ਲੱਗ ਰਹੇ ਆ ਜਾਂ ਜਿਹੜੇ ਸ਼ਹਿਰ ਗਲੀ ਮੁਹੱਲਿਆਂ 'ਚ ਲੱਗ ਰਹੇ ਆ, ਤਾਂ ਇੱਥੇ ਸਾਡੀ ਵੀ ਅ, ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਬੂਟੇ ਜਿਹੜੇ ਕਿਤੇ ਲੱਗੇ ਆ ਉਹਨਾਂ ਨੂੰ ਪਾਣੀ ਪਾਈਏ, ਉਹਨਾਂ ਨੂੰ ਸੰਭਾਲੀਏ, ਤਾਂ ਕਿ ਕੱਲ੍ਹ ਨੂੰ ਉਹ ਦਰਖਤ ਬਣ ਕੇ ਸਾਡੀ ਜਿਹੜੀ ਵਾਤਾਵਰਨ ਨੂੰ ਕਹਿ ਲਓ ਵੀ ਅ, ਚੰਗਾ ਬਣਾਉਣ ਵਿੱਚ, ਸਾਡਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਚੰਗਾ ਜਿਹੜਾ ਵਾਤਾਵਰਨ ਦੇਣ ਲਈ ਸਹਾਇਕ ਜਿਹੜੇ ਆ ਉਹ ਹੋ ਸਕਣ। ਕਿਉਂਕਿ ਇਹ ਸਾਰਿਆਂ ਦਾ ਮੈਨੂੰ ਲੱਗਦਾ ਵੀ ਸਾਡਾ ਜਿਹੜਾ ਮੁੱਢਲਾ ਜਿਹੜਾ ਕਰਤੱਵ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਉਣ ਵਾਲੇ ਜਿਹੜੇ ਸਾਡੇ ਅ, ਕਹਿ ਲਓ ਬੱਚੇ ਆ, ਸਾਡੀਆਂ ਜਨਰੇਸ਼ਨਸ ਆ, ਉਹਨਾਂ ਨੂੰ ਅਸੀਂ ਸਾਫ਼ ਸੁਥਰਾ ਵਾਤਾਵਰਨ ਦੇ ਸਕੀਏ। ਤੇ ਮੈਨੂੰ ਲੱਗਦਾ ਵੀ ਰੁੱਖਾਂ ਦਾ ਸਭ ਤੋਂ ਵੱਡਾ ਯੋਗਦਾਨ ਹੈ ਤੇ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਇਸ ਉਪਰਾਲੇ ਲਈ ਅ, ਕਦਮ ਜਿਹੜੇ ਆ ਚੁੱਕਣੇ ਚਾਹੀਦੇ ਆ।
ਤੁਸੀਂ ਗਡਕਰੀ ਜੀ ਨੂੰ ਮਿਲ ਕੇ ਆਏ ਹੋ, ਕੀ ਅ, ਕੀ ਮੁੱਦੇ ਰੱਖੇ ਨੇ, ਕੀ ਆਪਣਾ ਨਵੇਂ ਪ੍ਰੋਜੈਕਟ ਲਿਆਂਦੀ ਹੈ?
ਦੇਖੋ, ਮੈਂ ਗਡਕਰੀ ਜੀ ਨੂੰ ਅ, ਦੋ ਤਿੰਨ ਮੁੱਦਿਆਂ ਦੇ ਸੰਬੰਧ ਚ ਮਿਲਿਆ ਸੀ। ਇੱਕ ਤਾਂ ਅ, ਜਿਹੜਾ ਫਲਾਈਓਵਰ ਜਿਹੜਾ ਬਣਾਇਆ ਨਹੀਂ ਗਿਆ ਜਦੋਂ ਸੜਕ ਬਣੀ, ਜਿਹਦੇ ਕਰਕੇ ਕਿਉਂਕਿ ਦੋਨੋਂ ਪਾਸੋਂ ਜਿਹੜਾ ਪਿੰਡ ਹੈ, ਖੱਬੇ ਹੱਥ ਵੀ ਸੱਜੇ ਹੱਥ ਵੀ ਹੈ, ਇੱਕ ਲੌਂਗੋਵਾਲ ਵਾਲੀ ਰੋਡ ਆਉਂਦੀ ਹੈ, ਜਿਹਦੇ ਕਰਕੇ ਆਏ ਦਿਨ ਹੀ ਉੱਥੇ ਐਕਸੀਡੈਂਟ ਹੁੰਦੇ ਆ। ਅਤੇ ਮੈਨੂੰ ਲੱਗਦਾ ਵੀ ਪਿਛਲੇ ਸਾਲ ਦੀਆਂ ਉੱਥੇ ਚੌਦਾਂ ਪੰਦਰਾਂ ਮੌਤਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ। ਆਈਂ ਉਹ ਚੀਮਾ ਜੋਧਪੁਰ ਵਾਲਾ ਜਿਹੜਾ ਫਲਾਈਓਵਰ ਹੈ ਉਹਦਾ ਮਸਲਾ, ਉਹ ਦੋਨੋਂ ਮਸਲੇ ਵੀ ਮੈਂ ਉਹਨਾਂ ਕੋਲੇ ਚੱਕੇ ਅਤੇ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ। ਅਤੇ ਇੱਕ ਮਸਲਾ ਜਿਹੜਾ ਬਰਨਾਲਾ ਆਊਟਰ ਜਿਹੜਾ ਹੈਗਾ ਰੋਡ, ਉਹਨੂੰ ਸਾਰੇ ਨੂੰ ਫੋਰ ਲੇਨ ਕਰਨ ਦੇ ਲਈ, ਜਿਵੇਂ ਇੱਥੋਂ I T I ਚੌਂਕ ਤੋਂ ਕਚਹਿਰੀ ਚੌਂਕ ਹੈ, ਜਾਂ ਉੱਧਰੋਂ ਆਪਣਾ ਮੋਗੇ ਵਾਲੀ ਰੋਡ ਹੈ, ਜਾਂ ਇੱਧਰੋਂ ਸੰਘੇੜੇ ਵਾਲੀ ਰੋਡ ਹੈ, ਸਾਰੀ ਨੂੰ ਫੋਰ ਲੇਨ ਕਰਨ ਦਾ ਜਿਹੜਾ ਮੁੱਦਾ ਚੱਕਿਆ ਗਿਆ। ਅਤੇ ਉਹਦੇ ਲਈ ਵੀ ਮਤਲਬ ਕਿ ਜੋ ਉੱਧਰੋਂ ਵੀ ਮਦਦ ਹੋ ਜੇ ਤਾਂ ਪੰਜਾਬ ਸਰਕਾਰ ਨਾਲ ਇੱਧਰੋਂ ਮਿਲ ਕੇ, ਅਤੇ ਉਹਦੇ ਨਾਲ ਇਹ ਹੈ ਵੀ ਸ਼ਹਿਰ ਜਿਹੜੀ ਦਿੱਖ ਉਹ ਬਦਲ ਜਾਊਗੀ।
ਓਲੰਪਿਕ ਵਿੱਚ ਹਾਕੀ ਦੀ ਟੀਮ ਨੇ ਜਿੱਤ ਹਾਸਲ ਕੀਤੀ ਹੈ, ਪਹਿਲਾਂ ਸ਼ੁਰੂਆਤ ਹੋਈ ਹੈ, ਕੀ ਕਹਿਣਾ ਚਾਹੋਗੇ ਤੁਸੀਂ ਪਹਿਲੇ? ਅਹ, ਕੀ
ਦੇਖੋ, ਸਾਨੂੰ ਸਾਡੇ ਹਰਮਨ, ਸਾਡਾ ਪੰਜਾਬ ਦਾ ਮੁੰਡਾ, ਹਾਕੀ ਟੀਮ ਦਾ ਕਪਤਾਨ, ਸਾਨੂੰ ਬੜੀ ਖੁਸ਼ੀ ਹੈ, ਮਾਣ ਹੈ ਕਿ ਪਹਿਲਾਂ ਵੀ ਉਹਦੀ ਅਗਵਾਈ 'ਚ ਪਿਛਲੀ ਵਾਰ ਵੀ ਬਹੁਤ ਵਧੀਆ ਪ੍ਰਦਰਸ਼ਨ ਹੈ ਜਿਹੜਾ ਉਹ ਰਿਹਾ ਸੀ। ਏਸ਼ੀਅਨ ਖੇਡਾਂ ਦੇ ਵਿੱਚ ਵੀ ਗੋਲਡ ਹੈ ਜਿਹੜੇ ਸਾਡੇ ਮੁੰਡੇ ਉਹ ਲੈ ਕੇ ਆਏ, ਅਤੇ ਹੁਣ ਵੀ ਕਿਉਂਕਿ ਐਦੂ ਫਿੱਟ ਅਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅਤੇ ਐਡੂ ਕਹਿ ਲਓ ਵੀ ਪਰਫੈਕਟ ਟੀਮ ਮੈਂ ਨਹੀਂ ਦੇਖੀ ਜਦੋਂ ਤੋਂ ਸੁਰਤ ਜਿਹੜੀ ਆ ਉਹ ਸੰਭਲੀ ਆ, ਜਿੰਨੀ ਅੱਜ ਦੀ ਘੜੀ ਹਾਕੀ ਦੀ ਹੈ। ਅਤੇ ਸਾਨੂੰ ਮਾਣ ਹੈ ਕਿ ਬਹੁਤੇ ਮੁੰਡੇ ਜਿਹੜੇ ਉਹਦੇ ਵਿੱਚ ਪੰਜਾਬੀ ਨੇ, ਅਤੇ ਕੱਲ੍ਹ ਬਹੁਤ ਅੱਛਾ ਜਿਹੜਾ ਅੱਜ ਉਹਨਾਂ ਦੀ ਪਰਫੋਰਮੈਂਸ ਜਿਹੜੀ ਆ ਉਹ ਰਹੀ ਹੈ। ਅਤੇ ਸਾਨੂੰ ਉਮੀਦ ਹੈ ਵੀ ਪਿਛਲੀ ਵਾਰ ਦੀ ਤਰ੍ਹਾਂ ਵੀ ਐਤਕੀ ਹੋਰ ਅੱਛਾ ਪਰਫੋਰਮ ਕਰਕੇ ਗੋਲਡ ਮੈਡਲ ਭਾਰਤ ਦੇ ਲਈ ਜਿਹੜਾ ਉਹ ਲੈ ਕੇ ਆਉਣਗੇ।
ਬਰਨਾਲੇ ਦਾ ਅਰਸ਼ਦੀਪ ਵੀ ਇਸ ਪਹਿਲੀ ਅਹ, ਜ਼ਿਲ੍ਹੇ ਦਾ ਪਹਿਲਾ ਬੰਦਾ ਜਿਹੜਾ ਉੱਥੇ ਖੇਡਣ ਗਿਆ, ਇੱਕ ਦੇਖਣ ਉਹਦਾ ਵੀ
ਮੈਂ ਦੇਖੋ, ਹਾਂ, ਪਹਿਲਾ ਐਤਕੀ ਨਹੀਂ, ਮਤਲਬ ਕਿ ਹੁਣ ਤੱਕ ਦਾ ਪਹਿਲਾ ਓਲੰਪੀਅਨ ਆ ਸਾਡਾ ਅਕਸ਼ਦੀਪ, ਜਿਹੜਾ ਕਾਹਨੇਕਿਆਂ ਦਾ ਸਾਡਾ ਮੁੰਡਾ ਜਿਹੜਾ ਬਰਨਾਲੇ ਚੋਂ ਨਿਕਲ ਕੇ ਗਿਆ, ਅਤੇ ਉਹਦੇ ਤੋਂ ਵੀ ਬੜੀਆਂ ਉਮੀਦਾਂ ਨੇ, ਕਿਉਂਕਿ ਨੈਸ਼ਨਲ ਦਾ ਜਿਹੜਾ ਉਹਦਾ ਰਿਕਾਰਡ ਹੈ, ਉਹਨੇ ਪਿਛਲੀ ਵਾਰ ਜਿੰਨੇ ਓਲੰਪਿਕ ਵਾਲੇ ਦਾ ਗੋਲਡ ਆਇਆ ਸੀ, ਨੈਸ਼ਨਲ 'ਚ ਉਦੋਂ ਘੱਟ ਸਮੇਂ 'ਚ ਜਿਹੜੀ ਉਹਨੇ ਆਪਣੀ ਵੀਹ ਕਿਲੋਮੀਟਰ ਵਾਕ ਹੈ ਜਿਹੜੀ ਉਹ ਪੂਰੀ ਕਰ ਲਈ ਸੀਗੀ।
ਓਲੰਪਿਕ ਆ।
ਅਤੇ ਉਸੇ ਤਰ੍ਹਾਂ ਦੀ ਪਰਫੋਰਮੈਂਸ, ਕਿਉਂਕਿ ਦਿਨ ਦੀ ਗੱਲ ਹੁੰਦੀ ਹੈ, ਉਸੇ ਤਰ੍ਹਾਂ ਦੀ ਪਰਫੋਰਮੈਂਸ ਆਪਣੀ ਪੀਕ ਵਾਲੀ ਅਤੇ ਉੱਥੇ ਜਾ ਕੇ ਦੇ ਦਿੰਦਾ, ਤਾਂ ਸਾਡੇ ਲਈ ਤਾਂ ਇਹਤੋਂ ਖੁਸ਼ੀ ਦੀ ਹੋਰ ਕੋਈ ਗੱਲ ਹੀ ਨਹੀਂ ਹੋਊਗੀ ਜੇ ਅਕਸ਼ਦੀਪ ਇੰਡੀਵਿਜੂਅਲ ਦੇ ਵਿੱਚ ਮੈਡਲ ਜਿਹੜਾ ਉਹ ਲੈ ਆਵੇ।
ਵਿਧਾਨ ਸਭਾ ਜਿਹੜੀ ਅਗਲੀ ਜਿਮਨੀ ਚੋਣ ਨੂੰ ਲੈ ਕੇ ਤੁਹਾਨੂੰ ਇੰਚਾਰਜ ਲਾਇਆ ਹੈ, ਕੀ ਹੁਣ ਅਗਲੀ ਕੀ ਰਣਨੀਤੀ ਹੋਊਗੀ, ਕੀ ਤਿਆਰੀਆਂ ਨੇ ਕੀ?
ਦੇਖੋ, ਮੈਂ ਪਹਿਲਾਂ ਤਾਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਉਹਨਾਂ ਨੇ ਕਹਿ ਲਓ ਵੀ ਜ਼ਿੰਮੇਵਾਰੀ ਫੇਰ ਇੱਕ ਵਾਰੀ ਇੱਥੇ ਮੇਰੀ ਲਗਾਈ ਹੈ, ਅਤੇ ਮੈਨੂੰ ਬਰਨਾਲੇ ਦੇ ਲੋਕਾਂ 'ਤੇ ਮਾਣ ਵੀ ਹੈ, ਅਤੇ ਕਿਉਂਕਿ ਲਗਾਤਾਰ ਤਿੰਨ ਇਲੈਕਸ਼ਨਾਂ ਮੈਨੂੰ ਸੱਤ ਸਾਲਾਂ 'ਚ ਇੱਥੋਂ ਲੋਕਾਂ ਨੇ ਜਿਤਾਇਆ ਅਤੇ ਬੜੀ ਵੱਡੀ ਲੀਡ ਦੇ ਨਾਲ ਜਿਤਾਇਆ। ਐਤਕੀ ਵੀ ਵੋਟ ਘੱਟ ਪੋਲ ਹੋਈ, ਪਰ ਫਿਰ ਵੀ ਤਕਰੀਬਨ ਸੋਲਾਂ ਹਜ਼ਾਰ ਦੀ ਲੀਡ ਦੇ ਨਾਲ ਬਰਨਾਲੇ ਤੋਂ ਜਿਤਾਇਆ। ਸੋ ਬਹੁਤ ਪਿਆਰ ਮੈਨੂੰ ਇੱਥੋਂ ਮਿਲਿਆ ਸ਼ਹਿਰ ਤੋਂ। ਮੈਂ ਬਰਨਾਲੇ ਦੇ ਲੋਕਾਂ ਦਾ ਕਦੇ ਦੇਣ ਹੈ ਜਿਹੜਾ ਉਹ ਦੇ ਨਹੀਂ ਸਕਦਾ, ਅਤੇ ਮੈਂ ਪਾਰਟੀ ਹਾਈ ਕਮਾਂਡ ਨੂੰ ਵਿਸ਼ਵਾਸ ਵੀ ਦਿਵਾਇਆ ਵੀ ਸਾਡੇ ਜਿਹੜੇ ਬਰਨਾਲੇ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਦੇ ਨਾਲ ਨੇ, ਅਤੇ ਜਿਮਨੀ ਚੋਣ ਵਿੱਚ ਅਸੀਂ ਜਿਹਨੂੰ ਵੀ ਕਹਿ ਲਓ ਵੀ ਉਮੀਦਵਾਰ ਪਾਰਟੀ ਨੇ ਬਣਾਇਆ, ਉਹਨੂੰ ਵੱਡੀ ਲੀਡ ਨਾਲ ਜਿਤਾ ਕੇ ਅਸੀਂ ਇੱਥੋਂ ਬਰਨਾਲੇ ਤੋਂ, ਕਿਉਂਕਿ ਹੁਣ ਮੈਂ ਵੀ ਚਲੋ ਇੰਚਾਰਜ ਤਾਂ ਹਾਂ, ਇੱਕ ਵੋਟਰ ਵੀ ਹਾਂ, ਮੇਰੇ ਹਲਕੇ ਤੋਂ ਕਿਸੇ ਨਵੇਂ ਐਮਐਲਏ ਨੂੰ ਚੁਣਿਆ ਜਾਣਾ, ਵੱਡੀ ਲੀਡ ਨਾਲ ਜਿਤਾ ਕੇ ਇੱਥੋਂ ਅਸੀਂ ਭੇਜਾਂਗੇ।
ਕੌਣ ਹੋ ਸਕਦਾ ਉਮੀਦਵਾਰ?
ਇਹ ਹਜੇ ਅ, ਸਮਾਂ ਹੈਗਾ, ਇਹ ਹਾਈ ਕਮਾਂਡ ਨੇ ਸਾਰਾ ਫੈਸਲਾ ਕਰਨਾ ਤੇ ਕੋਈ।